ਪਿਆਰੇ ਵਿਦਿਆਰਥੀਓ, ਪਿਛਲੇ ਵੀਡੀਓ ਦੇ ਵਿੱਚ ਅਸੀਂ ਦਬਾਅ ਸਮੂਹਾਂ ਦੇ ਕੰਮਾਂ ਬਾਰੇ ਚਰਚਾ ਕੀਤੀ ਸੀ ਕਿ ਦਬਾਅ ਸਮੂਹ ਕੀ ਕੀ ਕੰਮ ਕਰਦੇ ਨੇ ਜਾਂ ਉਹਨਾਂ ਦੇ ਫੰਕਸ਼ਨਸ ਕੀ ਨੇ ਜਾਂ ਕੀ ਰੋਲ ਪਰਫਾਰਮ ਕਰਦੇ ਨੇ। ਅੱਜ ਦੇ ਵੀਡੀਓ ਵਿੱਚ ਅਸੀਂ ਦਬਾਅ ਸਮੂਹਾਂ ਦੀ ਕਾਰਜ ਵਿਧੀ ਦੇ ਢੰਗ, ਯਾਨੀ ਕਿ methods of working of pressure groups, ਯਾਨੀ ਕਿ ਦਬਾਅ ਸਮੂਹ ਜਿਹੜੇ ਨੇ ਉਹ ਕੀ ਕੀ ਮੈਥਡਸ ਯੂਜ਼ ਕਰਦੇ ਨੇ ਜਾਂ ਕੀ ਕੀ Techniques ਯੂਜ਼ ਕਰਦੇ ਆ ਆਪਣੀਆਂ ਮੰਗਾਂ ਨੂੰ ਮਨਵਾਉਣ ਵਾਸਤੇ ਜਾਂ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਕਿਹੜੀਆਂ Techniques ਯੂਜ਼ ਕਰਦੇ ਨੇ, ਉਹਦੇ ਬਾਰੇ ਚਰਚਾ ਕਰਾਂਗੇ। ਤੇ ਆਓ ਅੱਜ ਦਾ ਟੌਪਿਕ ਸ਼ੁਰੂ ਕਰਦੇ ਹਾਂ। ਦਬਾਅ ਸਮੂਹਾਂ ਦੀ ਕਾਰਜ ਵਿਧੀ ਦੇ ਢੰਗ, ਯਾਨੀ ਕਿ Techniques ਕਿਹੜੀਆਂ ਯੂਜ਼ ਕਰਦੇ ਨੇ, ਇਹ ਟੌਪਿਕ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਇਹ ਜਾਣ ਲੈਣਾ ਚਾਹੀਦਾ ਆ ਕਿ ਸਾਡੇ ਸਿਸਟਮ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਦਬਾਅ ਸਮੂਹ ਪਾਏ ਜਾਂਦੇ ਨੇ। ਜਿਵੇਂ ਕਿ ਉਦਯੋਗਪਤੀਆਂ ਦੇ ਸੰਗਠਨ ਆ, ਜਿਹਦੇ ਵਿੱਚ ਫਿੱਕੀ ਜਿਹੜਾ ਆ ਉਹ ਸਭ ਤੋਂ ਵੱਡਾ ਸੰਗਠਨ ਹੈ, ਜਿਹਦੇ ਜਿਹਨੂੰ Federation of Indian Chamber of Commerce and Industries ਕਿਹਾ ਜਾਂਦਾ ਹੈ। ਇਸ ਤਰ੍ਹਾਂ ਟ੍ਰੇਡ ਯੂਨੀਅਨਸ ਨੇ, ਜਿੱਦਾਂ All India Trade Union Congress, ਕਿਸਾਨਾਂ ਦੇ ਸੰਗਠਨ ਆ, ਫੋਰ ਐਗਜ਼ਾਮਪਲ ਭਾਰਤੀ ਕਿਸਾਨ ਯੂਨੀਅਨ, ਅਧਿਆਪਕਾਂ ਦੇ ਸੰਗਠਨ ਆ, ਵਕੀਲਾਂ ਦੇ ਸੰਗਠਨ ਆ, ਡਾਕਟਰਾਂ ਦੇ ਸੰਗਠਨ ਆ। ਸੋ ਵੱਖੋ ਵੱਖਰੇ ਪੇਸ਼ੇ ਨਾਲ ਸੰਬੰਧ ਰੱਖਣ ਵਾਲੇ ਲੋਕਾਂ ਦੇ ਵੱਖੋ ਵੱਖਰੇ ਸੰਗਠਨ ਜਿਹੜੇ ਪਾਏ ਜਾਂਦੇ ਨੇ। ਤੇ ਜਿਹੜੀਆਂ ਅੱਜ ਅਸੀਂ Techniques ਦੀ ਗੱਲ ਕਰਾਂਗੇ, ਉਹ ਵੱਖੋ ਵੱਖਰੇ ਸੰਗਠਨਾਂ ਦੁਆਰਾ ਵੱਖੋ ਵੱਖਰੀਆਂ ਸਿਚੁਏਸ਼ਨਸ ਦੇ ਵਿੱਚ ਵੱਖੋ ਵੱਖਰੀਆਂ Techniques ਜਿਹੜੀਆਂ ਯੂਜ਼ ਕੀਤੀਆਂ ਜਾਂਦੀਆਂ ਨੇ ਤੇ ਕਿਸੇ ਵੀ ਸੰਗਠਨ ਦੁਆਰਾ ਸਾਰੀਆਂ Techniques ਯੂਜ਼ ਨਹੀਂ ਕੀਤੀਆਂ ਜਾਂਦੀਆਂ। ਕਈ ਵਾਰੀ ਸਿਚੁਏਸ਼ਨ ਤੇ ਡਿਪੈਂਡ ਕਰਦਾ ਆ ਵੀ ਕਿਹੜੀ ਟੈਕਨੀਕ ਜਿਹੜੀ ਯੂਜ਼ ਕਰਨੀ ਆ ਤੇ ਕਿਸ ਤਰੀਕੇ ਨਾਲ ਸਰਕਾਰ ਉਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਕੰਸੀਡਰ ਕਰ ਸਕਦੀ ਹੈ। ਸੋ ਪਹਿਲਾ ਮੈਥਡ ਜਿਹੜਾ ਕਿ ਦਬਾਅ ਸਮੂਹ ਯੂਜ਼ ਕਰਦੇ ਨੇ, ਉਹ ਹੈਗਾ ਆ ਬੇਨਤੀ ਪੱਤਰ ਭੇਜਣਾ। ਯਾਨੀ ਕਿ ਦਬਾਅ ਸਮੂਹ ਜਿਹੜੇ ਆ ਉਹ ਆਪਣੀਆਂ ਮੰਗਾਂ ਸਰਕਾਰ ਤੱਕ ਪਹੁੰਚਾਉਣ ਵਾਸਤੇ ਸਭ ਤੋਂ ਪਹਿਲਾਂ ਐਪਲੀਕੇਸ਼ਨਸ ਦਾ ਆਸਰਾ ਲੈਂਦੇ ਨੇ ਕਿ ਐਪਲੀਕੇਸ਼ਨਸ ਜਿਹੜੀਆਂ ਨੇ ਸੰਬੰਧਿਤ ਅਧਿਕਾਰੀਆਂ ਤੱਕ ਪਹੁੰਚਾਈਆਂ ਜਾਂਦੀਆਂ ਨੇ। ਸੋ ਐਪਲੀਕੇਸ਼ਨਸ ਭੇਜਣ ਦਾ ਮਕਸਦ ਇਹੀ ਹੁੰਦਾ ਆ ਕਿ ਸਰਕਾਰ ਨੂੰ ਐਟਲੀਸਟ ਜਾਣੂ ਕਰਵਾਇਆ ਜਾਵੇ ਕਿ ਸਾਡੀਆਂ ਕੀ ਡਿਮਾਂਡਸ ਆ ਤੇ ਕਿਹੜੀਆਂ-ਕਿਹੜੀਆਂ ਡਿਮਾਂਡਸ ਨੂੰ ਫੁੱਲਫਿਲ ਕਰਾਉਣ ਵਾਸਤੇ ਅਸੀਂ ਕੰਮ ਕਰ ਰਹੇ ਹਾਂ। ਸੋ ਜਿਹਦੇ ਵਿੱਚ ਦਬਾਅ ਸਮੂਹ ਜਿਹੜੇ ਆ ਆਪਣੇ ਸਾਰੇ ਮੈਂਬਰਾਂ ਨੂੰ ਵੀ ਸੰਬੰਧਿਤ ਅਧਿਕਾਰੀਆਂ ਨੂੰ ਬੇਨਤੀ ਪੱਤਰ ਭੇਜਣ ਵਾਸਤੇ ਕਹਿ ਸਕਦੇ ਨੇ ਕਿ ਜਿੰਨੀ ਜ਼ਿਆਦਾ ਐਪਲੀਕੇਸ਼ਨਸ ਜਾਣਗੀਆਂ, ਉਹਦਾ ਮਕਸਦ ਇਹੀ ਹੁੰਦਾ ਕਿ ਸਰਕਾਰ ਦੇ ਉੱਤੇ ਪ੍ਰੈਸ਼ਰ ਕ੍ਰੀਏਟ ਕਰਨਾ ਕਿ ਬਹੁਤ ਜ਼ਿਆਦਾ ਲੋਕ ਜਿਹੜੇ ਨੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਉਹ ਐਪਲੀਕੇਸ਼ਨਸ ਭੇਜ ਰਹੇ ਨੇ, it means ਕਿ ਬਹੁਤ ਜ਼ਿਆਦਾ ਲੋਕਾਂ ਦੀਆਂ ਇਹ ਡਿਮਾਂਡਸ ਆ ਤੇ ਉਹਦੇ ਨਾਲ ਸਰਕਾਰ ਦੇ ਉੱਪਰ ਇੱਕ ਤਰੀਕੇ ਦਾ ਪ੍ਰੈਸ਼ਰ ਜਿਹੜਾ ਆ ਉਹ ਬਣ ਜਾਂਦਾ ਹੈ। ਸੈਕੰਡ ਟੈਕਨੀਕ ਹੈ ਲੋਕ ਮਤ ਨੂੰ ਆਪਣੇ ਹੱਕ ਵਿੱਚ ਕਰਨਾ, ਯਾਨੀ ਕਿ ਦਬਾਅ ਸਮੂਹ ਜਿਹੜੇ ਨੇ ਉਹ ਲੋਕ ਮਤ ਨੂੰ ਆਪਣੇ ਹੱਕ ਵਿੱਚ ਕਰਨ ਦਾ ਯਤਨ ਕਰਦੇ ਆ। ਯਾਨੀ ਕਿ ਜਿੰਨੇ ਜ਼ਿਆਦਾ ਲੋਕ ਕਿਸੇ ਦਬਾਅ ਸਮੂਹ ਦੇ ਨਾਲ ਜੁੜੇ ਹੋਣਗੇ, ਜਿੰਨੇ ਜ਼ਿਆਦਾ ਲੋਕ ਕਿਸੇ ਦਬਾਅ ਸਮੂਹ ਨੂੰ ਸਪੋਰਟ ਕਰਨਗੇ ਜਾਂ ਦਬਾਅ ਸਮੂਹਾਂ ਦੇ ਨਾਲ ਚੱਲਣਗੇ ਜਾਂ ਉਹਨਾਂ ਦੁਆਰਾ ਕੀਤੇ ਜਾਣ ਵਾਲੇ ਪ੍ਰਦਰਸ਼ਨਾਂ ਵਿੱਚ ਸ਼ਾਮਲ ਹੋਣਗੇ, ਉਹਦੇ ਨਾਲ ਉਹ ਦਬਾਅ ਸਮੂਹ ਜਿਹੜਾ ਆ ਓਨਾ ਹੀ ਜ਼ਿਆਦਾ ਪਾਵਰਫੁਲ ਹੋ ਜਾਂਦਾ ਆ ਤੇ ਉਹਦੇ ਨਾਲ ਓਨਾ ਹੀ ਜ਼ਿਆਦਾ ਪ੍ਰੈਸ਼ਰ ਜਿਹੜਾ ਗਵਰਨਮੈਂਟ ਦੇ ਉੱਪਰ ਪੈਂਦਾ ਆ ਤੇ ਸਰਕਾਰ ਜਿਹੜੀ ਆ ਉਹ ਇਹਨਾਂ ਦਬਾਅ ਸਮੂਹਾਂ ਦੀਆਂ ਮੰਗਾਂ ਸੁਣਨ ਵਾਸਤੇ, ਐਟਲੀਸਟ ਸੁਣਨ ਵਾਸਤੇ ਤਿਆਰ ਹੋ ਜਾਂਦੀ ਹੈ ਕਿ ਦਬਾਅ ਸਮੂਹ ਕੀ ਚਾਹੁੰਦੇ ਨੇ। ਤੇ ਜੇਕਰ ਉਹੀ ਦਬਾਅ ਸਮੂਹ ਦੇ ਮੈਂਬਰ ਜਿਹੜੇ ਨੇ ਉਹ ਥੋੜ੍ਹੀ ਗਿਣਤੀ ਦੇ ਵਿੱਚ ਹੋਣਗੇ ਤੇ ਸਰਕਾਰ ਜਿਹੜੀ ਆ ਉਹ ਇਹਨਾਂ ਦੀਆਂ ਮੰਗਾਂ ਨੂੰ ਇਗਨੋਰ ਕਰ ਦਿੰਦੀ ਹੈ ਜਾਂ ਇਹਨਾਂ ਦੀ ਆਵਾਜ਼ ਵੀ ਨਹੀਂ ਸੁਣਦੀ ਵੀ ਇਹਨਾਂ ਦੀਆਂ ਕੀ ਡਿਮਾਂਡਸ ਆ। ਇਸ ਕਰਕੇ ਸਰਕਾਰ ਦੇ ਉੱਤੇ ਪ੍ਰੈਸ਼ਰ ਕ੍ਰੀਏਟ ਕਰਨ ਵਾਸਤੇ ਗਿਣਤੀ ਜਿਹੜੀ ਆ ਉਹ ਵੀ ਬੜੀ ਇੰਪੋਰਟੈਂਟ ਆ। ਸੋ ਇਸ ਕਰਕੇ ਦਬਾਅ ਸਮੂਹ ਜਿਹੜੇ ਨੇ ਉਹ ਲੋਕਮਤ ਨੂੰ ਆਪਣੇ ਹੱਕ ਵਿੱਚ ਕਰਨ ਵਾਸਤੇ ਲੋਕਾਂ ਦੇ ਨਾਲ ਸੰਪਰਕ ਬਣਾਈ ਰੱਖਦੇ ਆ ਤੇ ਉਹਨਾਂ ਵਿੱਚ ਆਪਣੀਆਂ ਮੰਗਾਂ ਦਾ ਪ੍ਰਚਾਰ ਜਿਹੜੇ ਕਰਦੇ ਰਹਿੰਦੇ ਨੇ, ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਆਪਣੇ ਨਾਲ ਜੋੜਿਆ ਜਾ ਸਕੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ ਜਾਂ ਆਪਣੀਆਂ ਮੰਗਾਂ ਤੋਂ ਜਾਣੂ ਕਰਾਇਆ ਜਾ ਸਕੇ ਵੀ ਸਾਡੀਆਂ ਕੀ ਡਿਮਾਂਡਸ ਨੇ। ਤੀਸਰਾ ਜਿਹੜਾ ਮੈਥਡ ਜਾਂ ਟੈਕਨੀਕ ਆ, ਜਨਤਕ ਮਾਧਿਅਮਾਂ ਦੀ ਵਰਤੋਂ, ਯਾਨੀ ਕਿ ਦਬਾਅ ਸਮੂਹਾਂ ਦੇ ਮੈਂਬਰ ਜਿਹੜੇ ਨੇ ਉਹ ਜਨਤਕ ਮਾਧਿਅਮ, ਜਿਹਦੇ ਵਿੱਚ ਰੇਡੀਓ ਆ, ਟੈਲੀਵਿਜ਼ਨ ਆ, ਅਖਬਾਰਾਂ ਆ, ਇਹਨਾਂ ਦੇ ਰਾਹੀਂ ਦਬਾਅ ਸਮੂਹ ਜਿਹੜੇ ਨੇ ਉਹ ਆਪਣੀਆਂ ਮੰਗਾਂ ਦਾ ਪ੍ਰਚਾਰ ਕਰਦੇ ਆ। ਸੋ ਅੱਜ ਦੇ ਸਮੇਂ ਤੇ ਵੱਖੋ ਵੱਖਰੇ ਦਬਾਅ ਸਮੂਹਾਂ ਨੇ ਆਪੋ ਆਪਣੇ ਮੀਡੀਆ ਸੈਲਸ ਬਣਾਏ ਨੇ ਤੇ ਉਹਨਾਂ ਮੀਡੀਆ ਸੈਲਸ ਦਾ ਕੰਮ ਹੀ ਸਿਰਫ ਇਹ ਆ ਕਿ ਵੱਧ ਤੋਂ ਵੱਧ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਆਪਣੀਆਂ ਮੰਗਾਂ ਬਾਰੇ ਐਟਲੀਸਟ ਪ੍ਰਚਾਰ ਜਿਹੜਾ ਕੀਤਾ ਜਾ ਸਕੇ, ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ। ਨੈਕਸਟ ਟੈਕਨੀਕ ਆ ਜਾਂਦੀ ਹੜਤਾਲਾਂ, ਪ੍ਰਦਰਸ਼ਨ, ਧਰਨੇ ਅਤੇ ਰੈਲੀਆਂ ਆਦਿ। ਸੋ ਦਬਾਅ ਸਮੂਹਾਂ ਦੁਆਰਾ ਅਪਣਾਈਆਂ ਜਾਣ ਵਾਲੀਆਂ ਜਿਹੜੀਆਂ ਇਨੀਸ਼ੀਅਲ, ਯਾਨੀ ਕਿ ਸ਼ੁਰੂ ਦੇ ਵਿੱਚ ਜਿਹੜੀਆਂ ਵਰਤੀਆਂ ਜਾਣ ਵਾਲੀਆਂ ਟੈਕਨੀਕਸ ਹੈ, ਜਿਹਦੇ ਵਿੱਚ ਆਪਾਂ ਗੱਲ ਕੀਤੀ ਹੈ ਐਪਲੀਕੇਸ਼ਨਸ ਦੀ, ਕਿ ਜਦੋਂ ਐਪਲੀਕੇਸ਼ਨਸ ਜਿਹੜੀਆਂ ਨੇ ਉਹ ਮੰਤਰੀਆਂ ਦੁਆਰਾ ਜਾਂ ਸਰਕਾਰੀ ਅਧਿਕਾਰੀਆਂ ਦੁਆਰਾ ਕੰਸੀਡਰ ਨਹੀਂ ਕੀਤੀਆਂ ਜਾਂਦੀਆਂ, ਉਸ ਤੋਂ ਬਾਅਦ ਦਬਾਅ ਸਮੂਹ ਜਿਹੜੇ ਨੇ ਉਹ ਹੜਤਾਲਾਂ ਦਾ ਰਾਹ ਅਖਤਿਆਰ ਕਰਦੇ ਆ, ਹੜਤਾਲਾਂ ਕਰਦੇ ਨੇ, ਪ੍ਰਦਰਸ਼ਨ ਕਰਦੇ ਆ, ਧਰਨੇ ਦਿੰਦੇ ਨੇ, ਰੈਲੀਆਂ ਕੱਢਦੇ ਨੇ। ਸੋ ਇਸ ਕਰਕੇ ਇਹ ਟੈਕਨੀਕਸ ਜਿਹੜੀਆਂ ਉਦੋਂ ਯੂਜ਼ ਕੀਤੀਆਂ ਜਾਂਦੀਆਂ ਨੇ ਜਦੋਂ ਐਪਲੀਕੇਸ਼ਨਸ ਜਾਂ ਬੇਨਤੀ ਪੱਤਰ ਦਾ ਅਸਰ ਜਿਹੜਾ ਹੈ ਸਰਕਾਰ ਦੇ ਉੱਪਰ ਨਹੀਂ ਹੁੰਦਾ ਜਾਂ ਸਰਕਾਰੀ ਅਧਿਕਾਰੀ ਜਿਹੜੇ ਨੇ ਉਹ ਲੋਕਾਂ ਦੀਆਂ ਬੇਨਤੀਆਂ ਨੂੰ ਅੱਖੋਂ ਪਰੋਖੇ ਕਰ ਦਿੰਦੇ ਨੇ, ਫਿਰ ਦਬਾਅ ਸਮੂਹ ਜਿਹੜੇ ਆ ਉਹ ਇਹਨਾਂ ਟੈਕਨੀਕਸ ਦਾ ਆਸਰਾ ਲੈਣਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਇਹਨਾਂ ਦਾ ਅਸਰ ਜਿਹੜਾ ਆ ਉਹ ਬੇਨਤੀ ਪੱਤਰ ਦੇਣ ਨਾਲੋਂ ਵੱਧ ਹੁੰਦਾ ਆ। ਸਰਕਾਰ ਦੇ ਉੱਤੇ ਪ੍ਰੈਸ਼ਰ ਕ੍ਰੀਏਟ ਕਰਨ ਦੇ ਵਿੱਚ ਇਹ ਟੈਕਨੀਕਸ ਜਿਹੜੀਆਂ ਨੇ ਜ਼ਿਆਦਾ ਹੈਲਪਫੁਲ ਹੁੰਦੀਆਂ ਨੇ। ਨੈਕਸਟ ਹੁੰਦਾ ਪ੍ਰਚਾਰ। ਸੋ ਪ੍ਰਚਾਰ ਦਾ ਅਰਥ ਆ ਕਿ ਦਬਾਅ ਸਮੂਹ ਜਿਹੜੇ ਆ ਉਹ ਵੱਖ-ਵੱਖ ਮਾਧਿਅਮਾਂ ਦੇ ਰਾਹੀਂ, ਜਿਹਦੇ ਵਿੱਚ ਅਖਬਾਰਾਂ ਆਉਂਦੀਆਂ ਨੇ, ਮੈਗਜ਼ੀਨਸ ਆਉਂਦੇ ਆ ਜਾਂ ਆਮ ਸਭਾਵਾਂ ਕੀਤੀਆਂ ਜਾਂਦੀਆਂ ਨੇ, ਜਿਹਦੇ ਵਿੱਚ ਲੋਕਾਂ ਨੂੰ ਵੱਧ ਤੋਂ ਵੱਧ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਜਨਤਕ ਰਾਏ ਨੂੰ ਆਪਣੇ ਹੱਕ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਯਾਨੀ ਕਿ ਲੌਜਿਕ ਦੇ ਨਾਲ ਲੋਕਾਂ ਨੂੰ ਦੱਸਿਆ ਜਾਂਦਾ ਆ ਵੀ ਸਾਡੀਆਂ ਕੀ ਡਿਮਾਂਡਸ ਆ ਤੇ ਸਰਕਾਰ ਕਿਵੇਂ ਉਹਨਾਂ ਦੀ ਡਿਮਾਂਡਸ ਨੂੰ ਅੱਖੋਂ ਓਹਲੇ ਕਰ ਰਹੀ ਆ ਜਾਂ ਇਗਨੋਰ ਕਰ ਰਹੀ ਆ। ਇਸ ਕਰਕੇ ਲੌਜਿਕ ਦੇ ਰਾਹੀਂ ਜਨਤਕ ਰਾਏ ਜਿਹੜੀ ਆ ਜਾਂ ਪਬਲਿਕ ਓਪੀਨੀਅਨ ਜਿਹੜਾ ਆ, ਉਹਨੂੰ ਆਪਣੇ ਹੱਕ ਵਿੱਚ ਕਰਨ ਦਾ ਯਤਨ ਕਰਦੀ ਹੈ ਕਿ ਜਿੰਨਾ ਲੋਕਾਂ ਦੀ ਰਾਏ ਸਾਡੀ ਪ੍ਰਤੀ ਪੋਜ਼ਿਟਿਵ ਹੋਏਗੀ, ਉਨਾ ਹੀ ਸਰਕਾਰ ਦੇ ਉੱਤੇ ਪ੍ਰੈਸ਼ਰ ਜਿਹੜਾ ਬਿਲਡ ਹੋਏਗਾ, ਸਰਕਾਰ ਉਨੀ ਹੀ ਜ਼ਿਆਦਾ ਪ੍ਰੈਸ਼ਰ ਦੇ ਵਿੱਚ ਆਏਗੀ ਤੇ ਦਬਾਅ ਸਮੂਹਾਂ ਦੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਉੱਤੇ ਵਿਚਾਰ ਕਰੇਗੀ ਜਾਂ ਉਹਨਾਂ ਨੂੰ ਕੰਸੀਡਰ ਕਰੇਗੀ। ਨੈਕਸਟ ਹੁੰਦਾ ਲੌਬਿੰਗ। ਲੌਬਿੰਗ ਦਾ ਅਰਥ ਆ ਕਿ ਦਬਾਅ ਸਮੂਹ ਜਿਹੜੇ ਨੇ ਉਹ ਸੰਸਦ ਦੇ ਮੈਂਬਰਾਂ ਦੇ ਨਾਲ ਜਾਂ ਵਿਧਾਨ ਸਭਾਵਾਂ ਦੇ ਮੈਂਬਰਾਂ ਦੇ ਨਾਲ ਜਾਂ ਸਰਕਾਰੀ ਅਧਿਕਾਰੀਆਂ ਦੇ ਨਾਲ ਲੌਬੀਜ਼ ਦੇ ਵਿੱਚ, ਮੀਨਸ ਕਿ ਸੰਸਦ ਦੀਆਂ ਜਿਹੜੀਆਂ ਲੌਬੀਜ਼ ਆ ਜਾਂ ਵਿਧਾਨ ਸਭਾਵਾਂ ਦੀਆਂ ਲੌਬੀਜ਼ ਨੇ ਜਾਂ ਜਿਹੜੀਆਂ ਸੈਕਟਰੀਏਟ ਆ, ਉਹਨਾਂ ਦੀਆਂ ਲੌਬੀਜ਼ ਦੇ ਵਿੱਚ ਜਾ ਕੇ ਸੰਸਦ ਮੈਂਬਰ ਜਾਂ ਵਿਧਾਨ ਸਭਾ ਦੇ ਮੈਂਬਰ ਜਾਂ ਜਿਹੜੇ ਸਰਕਾਰੀ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਕਰਦੇ ਨੇ ਤੇ ਉਹਨਾਂ ਨੂੰ ਇਹਨਾਂ ਲੌਬੀਜ਼ ਦੇ ਵਿੱਚ ਮਿਲ ਕੇ ਉਹਨਾਂ ਨੂੰ ਆਪਣੀਆਂ ਮੰਗਾਂ ਤੋਂ ਜਾਣੂ ਕਰਾਉਂਦੇ ਆ ਤੇ ਉਹਨਾਂ ਨੂੰ ਆਪਣੀਆਂ ਮੰਗਾਂ ਦੇ ਪੱਖ ਵਿੱਚ ਨੀਤੀਆਂ ਬਣਾਉਣ ਵਾਸਤੇ ਪ੍ਰੇਰਿਤ ਕਰਦੇ ਆ। ਸੋ ਲੌਬਿੰਗ ਦਾ ਸਿੰਪਲ ਮੀਨਸ ਆ ਕਿ ਲੌਬੀਜ਼ ਦੇ ਵਿੱਚ ਜਾ ਕੇ ਇਹਨਾਂ ਨੂੰ ਆਪਣੀਆਂ ਮੰਗਾਂ ਤੋਂ ਜਾਣੂ ਕਰਾਉਣਾ ਤੇ ਉਹਨਾਂ ਮੰਗਾਂ ਦੇ ਅਨੁਸਾਰ ਨੀਤੀਆਂ ਬਣਾਉਣ ਵਾਸਤੇ ਇਹਨਾਂ ਨੂੰ ਪ੍ਰੇਰਿਤ ਕਰਨਾ। ਨੈਕਸਟ ਹੁੰਦਾ ਭੁੱਖ ਹੜਤਾਲ ਜਾਂ ਮਰਨ ਵਰਤ। ਸੋ ਇਹ ਟੈਕਨੀਕਸ ਜਿਹੜੀਆਂ ਨੇ ਕਾਫੀ ਡੇਂਜਰਸ ਹੁੰਦੀਆਂ ਆ, ਕਿਉਂਕਿ ਇਹਦੇ ਵਿੱਚ ਜਾਨ ਦਾ ਖਤਰਾ ਵੀ ਹੁੰਦਾ ਆ। ਸੋ ਇਸ ਟੈਕਨੀਕ ਦੀ ਵਰਤੋਂ ਜਿਹੜੀ ਹੈ ਉਹ ਆਖਰੀ ਰਿਜ਼ੋਰਟ ਦੇ ਤੌਰ ਤੇ ਕੀਤੀ ਜਾਂਦੀ ਹੈ, ਜਦੋਂ ਸਾਰੇ ਵਿਕਲਪ ਫੇਲ ਹੋ ਜਾਂਦੇ ਨੇ, ਸਾਰੇ ਸਾਧਨ ਜਿਹੜੇ ਆ ਉਹ ਫੇਲ ਹੋ ਜਾਂਦੇ ਨੇ, ਉਦੋਂ ਇਸ ਟੈਕਨੀਕ ਦੀ ਵਰਤੋਂ ਜਿਹੜੀ ਦਬਾਅ ਸਮੂਹਾਂ ਦੁਆਰਾ ਕੀਤੀ ਜਾਂਦੀ ਆ। ਦਬਾਅ ਸਮੂਹਾਂ ਦੇ ਵਿੱਚੋਂ ਕੋਈ ਨਾ ਕੋਈ ਮੈਂਬਰ ਜਿਹੜਾ ਆ ਉਹ ਮਰਨ ਵਰਤ ਦੇ ਉੱਪਰ ਜਾਂ ਭੁੱਖ ਹੜਤਾਲ ਦੇ ਉੱਪਰ ਬੈਠ ਜਾਂਦਾ ਆ ਤੇ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਹ ਅੰਨ ਦਾ ਦਾਣਾ ਵੀ ਜਿਹੜਾ ਆ ਉਹ ਗ੍ਰਹਿਣ ਨਹੀਂ ਕਰਦੇ। ਸੋ ਇਹ ਟੈਕਨੀਕ ਵੀ ਜਿਹੜੀ ਆ ਇੱਕ ਤਰੀਕੇ ਦੇ ਨਾਲ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਦੀ ਆ ਤੇ ਸਰਕਾਰ ਵੀ ਜਿਹੜੀ ਆ ਸਿਚੁਏਸ਼ਨ ਦੀ ਗੰਭੀਰਤਾ ਨੂੰ ਧਿਆਨ ਵਿੱਚ ਰੱਖਦੇ ਹੋਏ ਕਈ ਵਾਰੀ ਸਰਕਾਰ ਜਿਹੜੀ ਝੁਕ ਜਾਂਦੀ ਆ ਤੇ ਉਹ ਆ ਕੇ ਮਰਨ ਵਰਤ ਜਾਂ ਭੁੱਖ ਹੜਤਾਲ ਜਿਹੜੀ ਆ ਉਹਨੂੰ ਤੁੜਵਾਉਂਦੀ ਆ ਤੇ ਦਬਾਅ ਸਮੂਹਾਂ ਦੀਆਂ ਮੰਗਾਂ ਉੱਤੇ ਵਿਚਾਰ ਕਰਦੀ ਆ। ਨੈਕਸਟ ਹੁੰਦਾ ਚੋਣਾਂ ਵਿੱਚ ਰਾਜਨੀਤਿਕ ਦਲਾਂ ਦਾ ਸਮਰਥਨ ਕਰਕੇ। ਸੋ ਦਬਾਅ ਸਮੂਹ ਜਿਹੜੇ ਨੇ ਭਾਵੇਂ ਡਾਇਰੈਕਟਲੀ ਇਲੈਕਸ਼ਨਸ ਕੰਟੈਸਟ ਨਹੀਂ ਕਰਦੇ, ਭਾਵੇਂ ਚੋਣਾਂ ਨਹੀਂ ਲੜਦੇ, ਪਰੰਤੂ ਦਬਾਅ ਸਮੂਹ ਜਿਹੜੇ ਆ ਉਹ ਦੇਖਦੇ ਹਾਂ ਆਪਾਂ ਕਿ ਜਿਹੜੇ ਰਾਜਨੀਤਿਕ ਦਲ ਇਹਨਾਂ ਦਬਾਅ ਸਮੂਹਾਂ ਦੇ ਪੱਖ ਵਿੱਚ ਖੜੇ ਹੁੰਦੇ ਨੇ ਉਹਨਾਂ ਉਮੀਦਵਾਰਾਂ ਦਾ ਚੋਣਾਂ ਵਿੱਚ ਸਮਰਥਨ ਕਰਦੇ ਆ ਤੇ ਉਹਨਾਂ ਨੂੰ ਜਿਤਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਦਬਾਅ ਸਮੂਹਾਂ ਦੀਆਂ ਮੰਗਾਂ ਉੱਤੇ ਵਿਚਾਰ ਨਹੀਂ ਕਰਦੀ ਜਾਂ ਉਹਨਾਂ ਦੀਆਂ ਮੰਗਾਂ ਨੂੰ ਇਗਨੋਰ ਕਰਦੀ ਆ, ਉਹਨਾਂ ਨੂੰ ਹਰਾਉਣ ਦੇ ਵਿੱਚ ਵੀ ਦਬਾਅ ਸਮੂਹ ਜਿਹੜੇ ਆ ਆਪਣਾ ਜ਼ੋਰ ਲਾਉਂਦੇ ਨੇ। ਸੋ ਇਸ ਕਰਕੇ ਦਬਾਅ ਸਮੂਹ ਜਿਹੜੇ ਆ ਡਾਇਰੈਕਟਲੀ ਚੋਣਾਂ ਨਹੀਂ ਲੜਦੇ ਜਾਂ ਡਾਇਰੈਕਟਲੀ ਇਲੈਕਸ਼ਨ ਕੰਟੈਸਟ ਨਹੀਂ ਕਰਦੇ, ਪਰੰਤੂ ਇਨਡਾਇਰੈਕਟਲੀ ਚੋਣਾਂ ਦੇ ਵਿੱਚ ਰਾਜਨੀਤਿਕ ਦਲ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਜਿਤਾਉਣ ਦੇ ਵਿੱਚ ਜਾਂ ਹਰਾਉਣ ਦੇ ਵਿੱਚ ਆਪਣੀ ਭੂਮਿਕਾ ਅਦਾ ਕਰਦੇ ਨੇ। ਨੈਕਸਟ ਪੁਆਇੰਟ ਆ ਜਾਂਦਾ ਨੌਕਰਸ਼ਾਹੀ ਨੂੰ ਪ੍ਰਭਾਵਿਤ ਕਰਕੇ, ਯਾਨੀ ਕਿ ਦਬਾਅ ਸਮੂਹ ਜਿਹੜੇ ਆ ਉਹ ਸਰਕਾਰੀ ਅਧਿਕਾਰੀਆਂ ਨੂੰ ਕਈ ਤਰ੍ਹਾਂ ਦੇ ਲਾਲਚ ਦਿੰਦੇ ਨੇ। ਦਬਾਅ ਸਮੂਹ ਦੇ ਮੈਂਬਰ ਜਿਹੜੇ ਨੇ ਉਹ ਸਰਕਾਰੀ ਅਧਿਕਾਰੀਆਂ ਦੀਆਂ ਵਾਈਫਸ ਜਿਹੜੀਆਂ ਨੇ ਜਾਂ ਉਹਨਾਂ ਦੇ ਰਿਸ਼ਤੇਦਾਰ ਨੇ ਜਾਂ ਉਹਨਾਂ ਦੇ ਬੱਚੇ ਨੇ, ਉਹਨਾਂ ਨੂੰ ਆਪਣੇ ਸੰਗਠਨਾਂ ਦੇ ਵਿੱਚ ਅਹੁਦਿਆਂ ਦੇ ਉੱਪਰ ਲਗਾਉਂਦੇ ਨੇ ਤੇ ਉਹਨਾਂ ਨੂੰ ਯੂਜ਼ ਕਰਦੇ ਆ ਸਰਕਾਰ ਤੋਂ ਆਪਣਾ ਕੰਮ ਕਰਵਾਉਣ ਵਾਸਤੇ। ਸੋ ਇਸ ਤਰ੍ਹਾਂ ਦਬਾਅ ਸਮੂਹ ਜਿਹੜੇ ਨੇ ਉਹ ਸਰਕਾਰੀ ਅਧਿਕਾਰੀਆਂ ਨੂੰ ਕਈ ਤਰ੍ਹਾਂ ਦਾ ਲਾਲਚ ਦਿੰਦੇ ਨੇ, ਉਹਨਾਂ ਨੂੰ ਜੌਬਸ ਆਫਰ ਕਰਦੇ ਆ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਜਾਂ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ, ਤੇ ਉਹਨਾਂ ਦੇ ਜ਼ਰੀਏ ਆਪਣੇ ਕੰਮ ਕਢਾਉਣ ਦੀ ਕੋਸ਼ਿਸ਼ ਕਰਦੇ ਨੇ। ਸੋ ਸੋ ਇਹ ਵੀ ਟੈਕਨੀਕ ਜਿਹੜੀ ਆ ਉਹ ਸਰਕਾਰ ਤੋਂ ਆਪਣੇ ਕੰਮ ਕਢਾਉਣ ਵਾਸਤੇ ਕਾਫੀ ਕਾਰਗਰ ਸਾਬਤ ਹੁੰਦੀ ਹੈ। ਨੈਕਸਟ ਪੁਆਇੰਟ ਆ ਜਾਂਦਾ ਵਿਧਾਨਕਾਰਾਂ, ਮੰਤਰੀਆਂ ਆਦਿ ਨਾਲ ਨਿੱਜੀ ਸੰਬੰਧ ਪੈਦਾ ਕਰਕੇ, ਯਾਨੀ ਕਿ ਦਬਾਅ ਸਮੂਹ ਜਿਹੜੇ ਆ ਉਹ ਵੀ ਜਿਹੜੇ ਸਾਡੇ ਵਿਧਾਨਕਾਰ ਨੇ, ਜਿਨ੍ਹਾਂ ਨੂੰ ਚੁਣ ਕੇ ਅਸੀਂ ਵਿਧਾਨ ਸਭਾ 'ਚ ਭੇਜਿਆ ਆ ਜਾਂ ਸੰਸਦ ਦੇ ਵਿੱਚ ਭੇਜਿਆ ਆ, ਜਾਂ ਫਿਰ ਸਰਕਾਰੀ ਅਧਿਕਾਰੀ ਜਿਹੜੇ ਨੇ ਉਹਨਾਂ ਨੂੰ ਪਾਰਟੀਆਂ ਦੇ ਵਿੱਚ ਬੁਲਾਉਂਦੇ ਆ। ਇਨਫਾਰਮਲ ਜਿਹੜੀਆਂ ਪਾਰਟੀਆਂ ਹੁੰਦੀਆਂ ਨੇ, ਗੈਰ ਰਸਮੀ, ਉਹਨਾਂ ਪਾਰਟੀਆਂ ਦੇ ਵਿੱਚ ਮਿਲਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਉਹਨਾਂ ਨੂੰ ਆਪਣੀਆਂ ਡਿਮਾਂਡਸ ਤੋਂ ਜਾਣੂ ਕਰਾਉਂਦੇ ਆ, ਤੇ ਉਹਨਾਂ ਡਿਮਾਂਡਸ ਦੇ ਅਕੋਰਡਿੰਗਲੀ ਉਹ ਚਾਹੁੰਦੇ ਨੇ ਕਿ ਸਰਕਾਰ ਜਿਹੜੀ ਹੈ ਉਹਨਾਂ ਡਿਮਾਂਡਸ ਦੇ ਅਕੋਰਡਿੰਗਲੀ ਪਾਲਿਸੀਜ਼ ਦਾ ਨਿਰਮਾਣ ਕਰੇ ਜਾਂ ਉਹਨਾਂ ਦੀ ਡਿਮਾਂਡਸ ਨੂੰ ਮੰਨੇ ਜਾਂ ਕੰਸੀਡਰ ਕਰੇ ਤੇ ਜੋ ਵੀ ਉਹਨਾਂ ਦੀ ਡਿਮਾਂਡਸ ਨੇ ਫੁੱਲਫਿਲ ਕਰੇ। ਸੋ ਇਸ ਕਰਕੇ ਦਬਾਅ ਸਮੂਹ ਦੇ ਮੈਂਬਰ ਜਿਹੜੇ ਆ ਉਹ ਵਿਧਾਨਕਾਰਾਂ ਨਾਲ, ਮੰਤਰੀਆਂ ਨਾਲ ਨਿੱਜੀ ਸੰਬੰਧ ਕਾਇਮ ਕਰਦੇ ਨੇ, ਉਹਨਾਂ ਨੂੰ ਪਾਰਟੀਆਂ ਦੇ ਵਿੱਚ ਆਪਣੀਆਂ ਮੰਗਾਂ ਦੇ ਅਕੋਰਡਿੰਗਲੀ ਪਾਲਿਸੀਜ਼ ਬਣਾਉਣ ਵਾਸਤੇ ਪ੍ਰੇਰਿਤ ਕਰਦੇ ਨੇ। ਨੈਕਸਟ ਆਉਂਦਾ ਉੱਚੀਆਂ ਪਦਵੀਆਂ ਦਾ ਲਾਲਚ ਦੇ ਕੇ। ਸੋ ਦਬਾਅ ਸਮੂਹ ਜਿਹੜੇ ਆ ਉਹ ਪ੍ਰਭਾਵਸ਼ਾਲੀ ਵਿਅਕਤੀਆਂ ਦੇ ਸਕੇ ਸੰਬੰਧੀਆਂ, ਯਾਨੀ ਕਿ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ, ਉਹਨਾਂ ਨੂੰ ਨੌਕਰੀਆਂ ਦਾ ਲਾਲਚ ਦੇ ਕੇ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਅਸੀਂ ਦੇਖਦੇ ਹਾਂ ਕਿ ਸਾਡੇ ਕੰਟਰੀ ਦੇ ਵਿੱਚ ਬਹੁਤ ਸਾਰੇ ਦਬਾਅ ਸਮੂਹ ਇਦਾਂ ਦੇ ਨੇ ਜਿਹੜੇ ਕਿ ਕਾਫੀ ਜ਼ਿਆਦਾ ਇਨਫਲੂਐਂਸ਼ੀਅਲ ਆ, ਖਾਸ ਕਰਕੇ ਜਿਹੜੇ ਮੈਨੂਫੈਕਚਰਰਸ ਦੇ ਜਾਂ ਇੰਡਸਟਰੀਲਿਸਟ ਜਿਹੜੇ ਨੇ, ਉਹਨਾਂ ਦੇ ਦਬਾਅ ਸਮੂਹ ਜਿਹੜੇ ਆ ਕਾਫੀ ਜ਼ਿਆਦਾ ਪ੍ਰਭਾਵਸ਼ਾਲੀ ਨੇ, ਤੇ ਉਹ ਦਬਾਅ ਸਮੂਹ ਜਿਹੜੇ ਆ ਉਹ ਆਪਣੀ ਆਰਗੇਨਾਈਜੇਸ਼ਨ ਦੇ ਵਿੱਚ ਕੰਮ ਕਰਨ ਵਾਲੇ EMPLOYEES ਨੂੰ ਚੰਗੀਆਂ ਸੈਲਰੀਜ਼ ਵੀ ਦਿੰਦੇ ਆ, ਤੇ ਇਸ ਕਰਕੇ ਉਹ ਜਿਹੜੇ ਪ੍ਰਭਾਵਸ਼ਾਲੀ ਦਬਾਅ ਸਮੂਹ ਨੇ ਉਹ ਇਸ ਟੈਕਨੀਕ ਦਾ ਆਸਰਾ ਲੈਂਦੇ ਆ। ਉਹ ਆਪਣੇ ਸੰਗਠਨ ਦੇ ਵਿੱਚ ਮੰਤਰੀਆਂ ਜਾਂ ਸਰਕਾਰੀ ਅਧਿਕਾਰੀਆਂ ਦੇ ਰਿਸ਼ਤੇਦਾਰਾਂ ਨੂੰ ਨੌਕਰੀਆਂ ਦਿੰਦੇ ਨੇ ਤੇ ਉਹਨਾਂ ਨੌਕਰੀਆਂ ਦੇ ਬਦਲੇ ਸਰਕਾਰ ਤੋਂ ਆਪਣੇ ਕੰਮ ਕਢਾਉਣ ਵਾਸਤੇ ਉਹਨਾਂ ਵਿਅਕਤੀਆਂ ਨੂੰ ਯੂਜ਼ ਕਰਦੇ ਆ। ਸੋ ਇਸ ਕਰਕੇ ਉੱਚੀਆਂ ਪਦਵੀਆਂ ਦਾ ਲਾਲਚ ਦੇ ਕੇ ਵੀ ਆਪਣੇ ਕੰਮ ਕਢਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਇਹ ਵੀ ਇੱਕ ਬੜੀ ਇੰਪੋਰਟੈਂਟ ਟੈਕਨੀਕ ਹੈ। ਨੈਕਸਟ ਹੁੰਦਾ ਨਿਆਂਇਕ ਸਹਾਇਤਾ ਪ੍ਰਾਪਤ ਕਰਕੇ। ਸੋ ਦਬਾਅ ਸਮੂਹਾਂ ਦੀ ਕਾਰਜਵਿਧੀ ਦੇ ਨੈਕਸਟ ਟੈਕਨੀਕ ਕੀ ਹੈ ਕਿ ਜਦੋਂ ਸਾਰੇ ਰਸਤੇ ਖਤਮ ਹੋ ਜਾਂਦੇ ਨੇ, ਸਰਕਾਰ ਕਿਸੇ ਵੀ ਤਰੀਕੇ ਨਾਲ ਦਬਾਅ ਸਮੂਹਾਂ ਦੀਆਂ ਮੰਗਾਂ ਕੰਸੀਡਰ ਕਰਨ ਬਾਰੇ ਨਹੀਂ ਸੋਚਦੀ ਜਾਂ ਉਹਨਾਂ ਨੂੰ ਕੰਪਲੀਟਲੀ ਇਗਨੋਰ ਕਰ ਦਿੰਦੀ ਆ, ਤਾਂ ਦਬਾਅ ਸਮੂਹ ਕੀ ਕਰਦੇ ਨੇ? ਅਦਾਲਤ ਦਾ ਆਸਰਾ ਲੈਂਦੇ ਆ, ਨਿਆਂਇਕ ਸ਼ਰਨ ਲੈਂਦੇ ਆ ਤੇ ਅਦਾਲਤਾਂ ਦੇ ਵਿੱਚ ਗਲਤ ਕਾਨੂੰਨ ਜਿਹੜੇ ਨੇ, ਜਿਹੜੇ ਲਾਗੂ ਕੀਤੇ ਗਏ ਆ, ਉਹਨਾਂ ਨੂੰ ਲਾਗੂ ਹੋਣ ਤੋਂ ਰੋਕਣ ਵਾਸਤੇ ਜਿਹੜਾ ਆ ਆਪਣਾ ਕੇਸ ਪੁੱਟ ਅਪ ਕਰਦੇ ਨੇ, ਚੰਗੇ ਵਕੀਲ ਕਰਦੇ ਆ ਤੇ ਉਹਨਾਂ ਵਕੀਲਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਲੈਂਦੇ ਨੇ। ਸੋ ਇਸ ਤਰੀਕੇ ਨਾਲ ਦਬਾਅ ਸਮੂਹ ਜਿਹੜੇ ਆ ਉਹ ਲੀਗਲ ਹੈਲਪ, ਯਾਨੀ ਕਿ ਅਦਾਲਤਾਂ ਦਾ ਆਸਰਾ ਲੈ ਕੇ ਵੀ ਕਈ ਵਾਰੀ ਗਲਤ ਕਾਨੂੰਨ ਲਾਗੂ ਹੋਣ ਤੋਂ ਰੋਕਣ ਵਾਸਤੇ ਐਫਰਟਸ ਕਰਦੇ ਆ। ਨੈਕਸਟ ਆ ਜਾਂਦਾ ਸੰਸਦੀ ਕਮੇਟੀਆਂ ਦੇ ਸਾਹਮਣੇ ਪੇਸ਼ ਹੋ ਕੇ। ਸੋ ਇਹ ਪੁਆਇੰਟ ਜਿਹੜਾ ਅਸੀਂ ਦਬਾਅ ਸਮੂਹਾਂ ਦੇ ਕੰਮਾਂ ਦੇ ਵਿੱਚ ਵੀ ਇਹਦਾ ਜ਼ਿਕਰ ਕੀਤਾ ਆ। ਕੁਝ ਪੁਆਇੰਟਸ ਤੁਹਾਨੂੰ ਇਹਦੇ ਵਿੱਚ ਇਹਨਾਂ ਇਦਾਂ ਦੇ ਮਿਲਣਗੇ ਜਿਹੜੇ ਆਪਾਂ ਦਬਾਅ ਸਮੂਹਾਂ ਦੇ ਕੰਮਾਂ ਦੇ ਵਿੱਚ ਵੀ ਉਹਨਾਂ ਦਾ ਜ਼ਿਕਰ ਕੀਤਾ ਆ, ਤੇ ਉਹ ਐਜ਼ ਅ ਟੈਕਨੀਕ ਵੀ ਆਪਾਂ ਉਹ ਪੁਆਇੰਟਸ ਯੂਜ਼ ਕਰ ਸਕਦੇ ਆ। ਸੋ ਇਹ ਪੁਆਇੰਟ ਵੀ ਇਦਾਂ ਦਾ ਆ ਕਿ ਜਿਹਦੇ ਵਿੱਚ ਸੰਸਦੀ ਕਮੇਟੀਆਂ ਦੇ ਸਾਹਮਣੇ ਦਬਾਅ ਸਮੂਹ ਪੇਸ਼ ਹੁੰਦੇ ਨੇ ਤੇ ਸੰਸਦੀ ਕਮੇਟੀਆਂ ਦੇ ਮੈਂਬਰਾਂ ਨੂੰ ਜਿਹੜਾ ਆ ਉਹ ਆਪਣੀਆਂ ਮੰਗਾਂ ਤੋਂ ਜਾਣੂ ਕਰਾਉਂਦੇ ਆ ਤੇ ਆਪਣੇ ਪੱਖ ਦੇ ਵਿੱਚ ਨੀਤੀਆਂ ਬਣਾਉਣ ਵਾਸਤੇ ਉਹਨਾਂ ਨੂੰ ਪ੍ਰੇਰਿਤ ਕਰਦੇ ਆ। ਇਹ ਸੀਗੇ ਦਬਾਅ ਸਮੂਹਾਂ ਦੀ ਕਾਰਜਵਿਧੀ ਦੇ ਢੰਗ। ਪਰੰਤੂ ਇੱਥੇ ਇਹ ਗੱਲ ਦੱਸਣੀ ਬੜੀ ਜ਼ਰੂਰੀ ਆ ਕਿ ਇਹ ਸਾਰੇ ਮੈਥਡ ਕੋਈ ਵੀ ਪ੍ਰੈਸ਼ਰ ਗਰੁੱਪ ਜਾਂ ਦਬਾਅ ਸਮੂਹ ਜਿਹੜਾ ਯੂਜ਼ ਨਹੀਂ ਕਰਦਾ। ਉਹ ਡਿਪੈਂਡ ਕਰਦਾ ਹੈ ਵੀ ਕਿਹੜੀ ਸਿਚੁਏਸ਼ਨ ਆ ਜਾਂ ਕਿਸ ਤਰ੍ਹਾਂ ਦੀਆਂ ਮੰਗਾਂ ਨੇ ਜਾਂ ਕਿਸ ਤਰ੍ਹਾਂ ਦਾ ਦਬਾਅ ਸਮੂਹ ਆ। ਸੋ ਹਰ ਦਬਾਅ ਸਮੂਹ ਵੱਖੋ ਵੱਖਰੀਆਂ ਟੈਕਨੀਕਸ ਯੂਜ਼ ਕਰਦਾ ਆ, ਪਰੰਤੂ ਸਭ ਤੋਂ ਪਹਿਲਾਂ ਐਪਲੀਕੇਸ਼ਨਸ ਦੇਣ ਦੀ ਟੈਕਨੀਕ ਜਿਹੜੀ ਅਪਣਾਈ ਜਾਂਦੀ ਆ, ਉਹ ਤੋਂ ਬਾਅਦ ਧਰਨੇ, ਪ੍ਰਦਰਸ਼ਨ, ਰੈਲੀਆਂ ਜਾਂ ਭੁੱਖ ਹੜਤਾਲ ਜਾਂ ਮਰਨ ਵਰਤ ਆਦਿ ਜਿਹੜੀ ਟੈਕਨੀਕਸ ਨੇ ਉਹ ਵੀ ਯੂਜ਼ ਕੀਤੀਆਂ ਜਾਂਦੀਆਂ ਨੇ, ਜਾਂ ਫਿਰ ਡਿਪਲੋਮੈਟਿਕ ਟੈਕਨੀਕਸ ਜਿਹੜੀਆਂ ਨੇ ਕਿ ਦਬਾਅ ਸਮੂਹ ਜਿਹੜੇ ਨੇ ਉਹ ਆਪਣੇ ਸੰਗਠਨਾਂ ਦੇ ਵਿੱਚ ਸਰਕਾਰੀ ਅਧਿਕਾਰੀਆਂ ਦੇ ਜਿਹੜੇ ਰਿਸ਼ਤੇਦਾਰ ਆ ਜਾਂ ਉਹਨਾਂ ਦੇ ਫੈਮਿਲੀ ਮੈਂਬਰਸ ਨੇ, ਉਹਨਾਂ ਨੂੰ ਨੌਕਰੀਆਂ ਦਾ ਲਾਲਚ ਦਿੰਦੇ ਨੇ ਤੇ ਉਹਨਾਂ ਦੇ ਜ਼ਰੀਏ ਆਪਣੇ ਕੰਮ ਕਢਾਉਂਦੇ ਨੇ। ਸੋ ਇਹ ਸੀਗੇ ਦਬਾਅ ਸਮੂਹਾਂ ਦੀ ਕਾਰਜਵਿਧੀ ਦੇ ਢੰਗ। ਨੈਕਸਟ ਵੀਡੀਓ ਦੇ ਵਿੱਚ ਅਸੀਂ ਦਬਾਅ ਸਮੂਹ ਅਤੇ ਰਾਜਨੀਤਿਕ ਦਲਾਂ ਵਿੱਚ ਕੀ ਡਿਫਰੈਂਸਿਸ ਨੇ ਜਾਂ ਕੀ ਅੰਤਰ ਆ, ਉਹਦੇ ਬਾਰੇ ਗੱਲ ਕਰਾਂਗੇ। Thank you so much.